ਹਾਂਜੀ ਸਟੂਡੈਂਟਸ, ਅਸੀਂ ਕਰਾਂਗੇ ਉਪਵਾਕ। ਉਪਵਾਕ ਅਜਿਹੇ ਸ਼ਬਦ ਸਮੂਹ ਨੂੰ ਜੋ ਕਿਸੇ ਲੰਮੇਰੇ ਵਾਕ ਵਿੱਚ ਸ਼ਾਮਲ ਹੋਵੇ ਤੇ ਜਿਸ ਦਾ ਆਪਣਾ ਉਦੇਸ਼ ਤੇ ਵਿਧੇਯ ਹੋਵੇ, ਕਿਹਾ ਜਾਂਦਾ ਹੈ। ਦੂਜੇ ਸ਼ਬਦਾਂ 'ਚ ਉਪਵਾਕ ਵਾਕ ਤੋਂ ਛੋਟੀ, ਵਾਕਾਂਸ਼ ਤੋਂ ਵੱਡੀ ਇਕਾਈ ਹੁੰਦੀ ਹੈ। ਅਸੀਂ ਪਿਛਲੀ ਵੀਡੀਓ ਦੇ ਵਿੱਚ ਵਾਕਾਂਸ਼ ਕੀਤਾ ਹੈ। ਵਾਕ ਨੇ ਜਿਹੜੇ ਅਸੀਂ ਇਸ ਵੀਡੀਓ ਦੇ ਐਂਡ ਵਿੱਚ ਕਰਾਂਗੇ। ਵਾਕ ਤੇ ਵਾਕਾਂਸ਼ ਦੇ ਵਿਚਕਾਰ ਦੀ ਇਕਾਈ ਹੈ ਜਿਹੜੀ, ਉਹਨੂੰ ਉਪਵਾਕ ਕਹਿੰਦੇ ਨੇ। ਮੀਨਸ ਇੱਕ ਪ੍ਰੋਪਰ ਵਾਕ ਹੁੰਦਾ ਏ ਪਰ ਛੋਟਾ ਹੁੰਦਾ ਏ। ਰੂਪ ਤੇ ਕਾਰਜ ਦੀ ਦ੍ਰਿਸ਼ਟੀ ਤੋਂ ਉਪਵਾਕ ਨੇ ਜਿਹੜੇ ਉਹ ਦੋ ਤਰ੍ਹਾਂ ਦੇ ਹੁੰਦੇ ਨੇ, ਸਵਾਧੀਨ ਤੇ ਪਰਾਧੀਨ। ਸਵਾਧੀਨ ਉਪਵਾਕ ਨੇ ਜਿਹੜੇ ਇਹ ਸਧਾਰਨ ਵਾਕ ਦੇ ਬਰਾਬਰ ਹੁੰਦੇ ਨੇ, ਜੋ ਸੁਤੰਤਰ ਰੂਪ ਵਿੱਚ ਪ੍ਰਯੋਗ ਕੀਤੇ ਜਾ ਸਕਦੇ ਨੇ। ਇਸ ਤੋਂ ਇਲਾਵਾ ਜੋ ਤੱਤ ਸਧਾਰਨ ਵਾਕ ਦੇ ਹੁੰਦੇ ਨੇ, ਉਹੀ ਸਵਾਧੀਨ ਉਪਵਾਕ ਦੇ ਵੀ ਹੁੰਦੇ ਨੇ। ਰੂਪ ਦੇ ਪੱਧਰ ਤੇ ਸਵਾਧੀਨ ਉਪਵਾਕ ਦੀ ਵਰਤੋਂ ਆ ਜਿਹੜੀ, ਜਦੋਂ ਸੰਯੁਕਤ ਜਾਂ ਮਿਸ਼ਰਤ ਵਾਕਾਂ ਦੀ ਗੱਲ ਹੋਵੇ ਤਾਂ ਉਦੋਂ ਇਹਨਾਂ ਦੀ ਕੀਤੀ ਜਾਂਦੀ ਆ, ਤਾਂ ਕਿ ਇਹਨਾਂ ਨੂੰ ਜੁੜਨ ਲਈ ਅਤੇ, ਤੇ, ਪਰ ਜਾਂ ਆਦਿ ਯੋਜਕ ਵਰਤੇ ਜਾਂਦੇ ਨੇ। ਮੀਨਜ਼ ਅਲੱਗ-ਅਲੱਗ ਸੈਂਟੈਂਸ ਹੁੰਦੇ ਨੇ, ਅਲੱਗ-ਅਲੱਗ ਵਾਕ ਹੁੰਦੇ ਨੇ, ਜਿਨ੍ਹਾਂ ਨੂੰ ਜੋੜਨ ਲਈ ਯੋਜਕ ਦੀ ਵਰਤੋਂ ਕੀਤੀ ਜਾਂਦੀ ਹੈ, ਪਰ ਉਹ ਸਵਾਧੀਨ ਉਪਵਾਕ ਹੁੰਦੇ ਨੇ। ਸਵਾਧੀਨ ਉਪਵਾਕ ਦੀ ਕਿਰਿਆ, ਕਿਰਿਆ ਵਾਕਾਂਸ਼ ਕਾਲਕੀ ਹੁੰਦਾ ਏ। ਸਵਾਧੀਨ ਉਪਵਾਕ ਨੇ ਜਿਹੜੇ ਜਦੋਂ ਕਿਸੇ ਵਾਕ ਦੇ ਸ਼ੁਰੂ ਵਿੱਚ ਆਉਂਦੇ ਨੇ ਤਾਂ ਉਸ ਤੋਂ ਪਹਿਲਾਂ ਕੋਈ ਵੀ ਯੋਜਕ ਨਹੀਂ ਲੱਗਦਾ। ਸਵਾਧੀਨ ਉਪਵਾਕ ਵਾਕ ਦੀਆਂ ਸਾਰੀਆਂ ਹੀ ਬਣਤਰਾਂ 'ਚ ਆਉਣੇ ਲਾਜ਼ਮੀ ਹੁੰਦੇ ਨੇ। ਸਾਵੀਆਂ ਵਾਕ ਬਣਤਰਾਂ ਵਿੱਚ ਕੇਵਲ ਸਵਾਧੀਨ ਉਪਵਾਕ ਹੀ ਵਿਚਰ ਸਕਦੇ ਨੇ। ਸਵਾਧੀਨ ਉਪਵਾਕ ਨਾਲ ਸਮਾਨ ਸੌਰੀ ਸਵਾਧੀਨ ਉਪਵਾਕਾਂ ਨਾਲ ਕੇਵਲ ਸਮਾਨ ਯੋਜਕ ਹੀ ਵਿਚਰ ਸਕਦੇ ਨੇ। ਅੱਗੇ ਸਾਡੇ ਕੋਲ ਕੈਟਾਗਰੀ ਆਉਂਦੀ ਹੈ ਪਰਾਧੀਨ ਉਪਵਾਕ। ਇਹ ਅਜਿਹੇ ਉਪਵਾਕ ਜਿਹੜੇ ਸੁਤੰਤਰ ਤੌਰ ਤੇ ਵਿਚਰਨ ਦੀ ਸਮਰੱਥਾ ਨਹੀਂ ਰੱਖਦੇ। ਇਹ ਸਦਾ ਸੁਤੰਤਰ ਤੇ ਸਵਾਧੀਨ ਉਪਵਾਕ ਨਾਲ ਮਿਲ ਕੇ ਹੀ ਵਰਤੇ ਜਾਂਦੇ ਨੇ। ਇਹਨਾਂ ਉਪਵਾਕਾਂ ਦੇ ਸ਼ੁਰੂ ਵਿੱਚ ਸਗੋਂ, ਜੇ, ਭਾਵੇਂ, ਜਿਵੇਂ, ਜੋ, ਕਿਉਂਕਿ ਆਦਿ ਯੋਜਕ ਵਰਤੇ ਜਾਂਦੇ ਨੇ। ਆਮ ਤੌਰ ਤੇ ਪਰਾਧੀਨ ਉਪਵਾਕ ਸਵਾਧੀਨ ਉਪਵਾਕ ਤੋਂ ਪਹਿਲਾਂ ਆਉਂਦਾ ਏ, ਪਰ ਕੇ ਯੋਜਕ ਨਾਲ ਸ਼ੁਰੂ ਹੋਣ ਵਾਲੇ ਅਧੀਨ ਉਪਵਾਕ ਸੁਤੰਤਰ ਉਪਵਾਕ ਦੇ ਬਾਅਦ ਆਉਂਦੇ ਨੇ। ਪਰਾਧੀਨ ਉਪਵਾਕਾਂ ਦੀ ਕਿਰਿਆ, ਕਿਰਿਆ ਵਾਕਾਂਸ਼ ਕਾਲਕੀ, ਅਕਾਲਕੀ ਹੋ ਸਕਦਾ ਏ। ਕਾਰਜ ਦੇ ਪੱਖ ਤੋਂ ਪਰਾਧੀਨ ਉਪਵਾਕ ਕਿਸੇ ਵਾਕ ਵਿੱਚ ਨਾਮ ਉਪਵਾਕ, ਵਿਸ਼ੇਸ਼ਣੀ ਉਪਵਾਕ ਤੇ ਕਿਰਿਆ ਵਿਸ਼ੇਸ਼ਣੀ ਉਪਵਾਕ ਵਜੋਂ ਕੰਮ ਕਰਦੇ ਨੇ।
ਹੁਣ ਇਹਨਾਂ ਨੂੰ ਅੱਗੇ ਦੇਖਦੇ ਹਾਂ ਅਸੀਂ। ਨਾਮ ਉਪਵਾਕ ਉਹ ਪਰਾਧੀਨ ਉਪਵਾਕ ਜਿਹੜਾ ਮਿਸ਼ਰਤ ਵਾਕ ਵਿੱਚ ਨਾਮ ਵਜੋਂ ਕਾਰਜ ਕਰਦਾ ਏ। ਪੰਜਾਬੀ ਵਿੱਚ ਇਹਨਾਂ ਉਪਵਾਕਾਂ ਦੀ ਸ਼ੁਰੂਆਤ ਕੇ ਅਧਿਕ ਯੋਜਕ ਨਾਲ ਕੀਤੀ ਜਾਂਦੀ ਆ। ਵਿਸ਼ੇਸ਼ਣ ਉਪਵਾਕ ਉਹ ਪਰਾਧੀਨ ਉਪਵਾਕ ਜਿਹੜਾ ਮਿਸ਼ਰਤ ਵਾਕ ਵਿੱਚ ਸਵਾਧੀਨ ਉਪਵਾਕ ਦੇ ਵਿਸ਼ੇਸ਼ਣ ਵਜੋਂ ਕੰਮ ਕਰਦਾ ਏ। ਪੰਜਾਬੀ ਵਿੱਚ ਇਹਨਾਂ ਉਪਵਾਕਾਂ ਦੀ ਸ਼ੁਰੂਆਤ ਜੋ, ਜਿਹੜਾ, ਜਿਸ ਆਦਿ ਯੋਜਕਾਂ ਨਾਲ ਕੀਤੀ ਜਾਂਦੀ ਹੈ। ਕਿਰਿਆ ਵਿਸ਼ੇਸ਼ਣ ਉਪਵਾਕ, ਜਿਹੜੇ ਪਰਾਧੀਨ ਉਪਵਾਕ ਵਾਕਾਂ ਦੀ ਬਣਤਰ ਵਿੱਚ ਕਿਰਿਆ ਵਿਸ਼ੇਸ਼ਣ ਵਜੋਂ ਕੰਮ ਕਰਦੇ ਨੇ, ਉਹਨਾਂ ਨੂੰ ਕਿਰਿਆ ਵਿਸ਼ੇਸ਼ਣ ਉਪਵਾਕ ਕਿਹਾ ਜਾਂਦਾ ਹੈ। ਪੰਜਾਬੀ ਦੇ ਮਿਸ਼ਰਤ ਵਾਕਾਂ ਵਿੱਚ ਇਹਨਾਂ ਦੀ ਸ਼ੁਰੂਆਤ ਜਦ, ਜਿਸ ਸਮੇਂ, ਕਿਉਂਕਿ ਆਦਿ ਯੋਜਕਾਂ ਨਾਲ ਹੁੰਦੀ ਹੈ। ਅੱਗੇ ਅਸੀਂ ਗੱਲ ਕਰਾਂਗੇ ਵਾਕ। ਤਾਂ ਜਿਹੜੀ ਵਿਆਕਰਨ ਦੀ ਛੋਟੀ ਇਕਾਈ ਤੋਂ ਲੈ ਕੇ ਅਸੀਂ ਵੱਡੀ ਇਕਾਈ ਤੱਕ ਪਹੁੰਚੇ ਹਾਂ ਸਾਰੀਆਂ ਵੀਡੀਓਜ਼ ਕਰਦੇ ਹੋਏ, ਤਾਂ ਵਾਕ ਆ ਜਿਹੜਾ ਸਾਡਾ, ਉਹਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਜਿਹੜੇ ਇੱਕ ਪੂਰਨ ਵਿਚਾਰ ਨੂੰ ਪ੍ਰਗਟ ਕਰਨ ਵਾਲੇ ਬੋਲ ਨੇ, ਉਹਨਾਂ ਨੂੰ ਵਾਕ ਕਿਹਾ ਜਾਂਦਾ ਹੈ। ਮੀਨਸ ਇੱਕ ਪੂਰੀ ਗੱਲ ਪ੍ਰਗਟ ਹੋ ਜਾਵੇ ਤਾਂ ਉਹ ਵਾਕ ਹੁੰਦਾ ਏ। ਕੋਈ ਵਾਕ ਵੱਡੀ ਤੋਂ ਵੱਡੀ ਕੋਈ ਵਾਕ ਨੂੰ ਛੋਟੀ ਤੋਂ ਛੋਟੀ ਇਕਾਈ ਮੰਨਦਾ ਏ, ਕੋਈ ਜਿਹੜਾ ਵਿਦਵਾਨ ਆ ਉਹ ਵਾਕ ਨੂੰ ਵੱਡੀ ਤੋਂ ਵੱਡੀ ਵਿਆਕਰਨਕ ਇਕਾਈ ਮੰਨਦਾ ਏ। ਕੋਈ ਵਾਕ ਨੂੰ ਸ਼ਬਦ ਸਮੂਹ ਮੰਨਦਾ ਏ ਜਿਸ ਵਿੱਚ ਇੱਕ ਉਦੇਸ਼ ਤੇ ਇੱਕ ਵਿਧੇਯ ਹੋਵੇ। ਤਾਂ ਹੁਣ ਇੱਥੇ ਕੰਟਰੋਵਰਸੀ ਹੈ। ਦੇਖੋ, ਜੇ ਅਸੀਂ ਕੋਈ ਵੀ ਚੀਜ਼ ਸਮਝਣੀ ਤਾਂ ਵਾਕ ਤੋਂ ਬਾਅਦ ਵੀ ਸਮਝ ਸਕਦੇ ਹਾਂ, ਵਾਕ ਤੋਂ ਉਹਨੂੰ ਤੋੜ ਕੇ ਸਮਝ ਸਕਦੇ ਹਾਂ, ਵਾਕ ਤੋਂ ਅਸੀਂ ਧੁਨੀ ਤੱਕ, ਸ਼ਬਦ ਤੱਕ ਪਹੁੰਚ ਸਕਦੇ ਹਾਂ, ਅੱਖਰ ਤੱਕ। ਅਤੇ ਜੇ ਅਸੀਂ ਸ਼ਬਦ ਤੋਂ, ਧੁਨੀ ਤੋਂ, ਅੱਖਰਾਂ ਤੋਂ ਸ਼ੁਰੂ ਕਰਨਾ ਹੈ, ਧੁਨੀ ਹੈ ਜਿਹੜੀ ਛੋਟੀ ਇਕਾਈ ਆ, ਉਹ ਸਵਰ, ਵਿਅੰਜਨ, ਉਹ ਸਾਰੀ ਚੀਜ਼ ਤੋਂ ਸ਼ੁਰੂ ਕਰਨਾ ਤਾਂ ਅਸੀਂ ਵਾਕ 'ਤੇ ਪਹੁੰਚ ਸਕਦੇ ਹਾਂ। ਦੋਨੇ ਤਰੀਕਿਆਂ ਨਾਲ ਇਹ ਹੋ ਸਕਦਾ ਹੈ। ਵਾਕ ਵਿਆਕਰਨ ਦੀ ਵੱਡੀ ਤੋਂ ਵੱਡੀ ਸਾਰਥਕ ਇਕਾਈ ਆ। ਬਲੂਮਫੀਲਡ ਕੀ ਕਹਿੰਦਾ ਇਹ ਇੱਕ ਅਜਿਹੀ ਸੁਤੰਤਰ ਭਾਸ਼ਾਈ ਬਣਤਰ ਆ ਜੋ ਕਿਸੇ ਤਰ੍ਹਾਂ ਜਾਂ ਤਕਨੀਕ ਰਾਹੀਂ ਕਿਸੇ ਹੋਰ ਵੱਡੀ ਵਿਆਕਰਨਕ ਬਣਤਰ ਦਾ ਭਾਗ ਨਾ ਬਣ ਸਕਦੀ ਹੋਵੇ। ਸੁਤੰਤਰ ਮੀਨਸ। ਰੂਪ ਦੇ ਆਧਾਰ 'ਤੇ ਵਾਕ ਤਿੰਨ ਤਰ੍ਹਾਂ ਦੇ ਹੁੰਦੇ ਨੇ: ਸਧਾਰਨ, ਸੰਯੁਕਤ ਤੇ ਮਿਸ਼ਰਤ ਵਾਕ। ਸਧਾਰਨ ਵਾਕ ਜਿਹੜਾ ਏ, ਉਹਦੇ ਵਿੱਚ ਜਿਸ 'ਚ ਇੱਕ ਉਦੇਸ਼ ਤੇ ਇੱਕ ਹੀ ਵਿਧੇਯ ਹੋਵੇ। ਉਦੇਸ਼ ਦੇ ਵਿੱਚ ਕੀ ਆਊਗਾ? ਕਰਤਾ, ਨਾਮ ਜਾਂ ਨਾਮ ਵਾਕਾਂਸ਼। ਵਿਧੇਯ ਦੇ ਵਿੱਚ ਕੀ ਆਊਗਾ? ਕਰਮ ਪਲੱਸ ਕਿਰਿਆ ਜਾਂ ਕਿਰਿਆ ਵਾਕਾਂਸ਼। ਸੁਤੰਤਰ ਤੌਰ 'ਤੇ ਵਿਚਰ ਸਕਣ ਦੀ ਸਮਰੱਥਾ ਰੱਖਦਾ ਹੋਵੇ, ਉਹ ਸਧਾਰਨ ਵਾਕ ਹੁੰਦਾ ਏ। ਸਧਾਰਨ ਵਾਕ ਦਾ ਰੂਪ ਕਾਲਕੀ ਹੁੰਦਾ ਏ, ਕਾਲ ਦੇ ਆਧਾਰ 'ਤੇ ਹੁੰਦਾ ਏ। ਸਧਾਰਨ ਵਾਕਾਂ ਦੀ ਬਣਤਰ ਦੇ ਪੈਟਰਨ ਨੇ ਕਰਤਾ ਅਕਰਮਕ ਕਿਰਿਆ, ਕਰਤਾ ਕਰਤਾ ਪੂਰਕ ਕਿਰਿਆ, ਕਰਤਾ ਕਰਮ ਸਕਰਮਕ ਕਿਰਿਆ, ਕਰਤਾ ਕਰਤਾ ਪੂਰਕ ਕਰਮ ਪੂਰਕ ਕਿਰਿਆ, ਅੱਗੇ ਕਰਤਾ ਅਪ੍ਰਧਾਨ ਕਰਮ, ਪ੍ਰਧਾਨ ਕਰਮ, ਫਿਰ ਪ੍ਰਧਾਨ ਕਰਮ, ਫਿਰ ਕਿਰਿਆ, ਇਸ ਤਰ੍ਹਾਂ ਦੇ ਵਾਕ ਵੀ ਹੁੰਦੇ ਨੇ। ਕਰਤਾ ਵਿਸ਼ੇਸ਼ਣ ਕਿਰਿਆ, ਕਰਤਾ ਕਿਰਿਆ ਵਿਸ਼ੇਸ਼ਣ ਤੇ ਕਿਰਿਆ। ਅੱਗੇ ਗੱਲ ਕਰਾਂਗੇ ਅਸੀਂ ਸੰਯੁਕਤ ਵਾਕਾਂ ਦੀ। ਜਿਨ੍ਹਾਂ ਵਾਕਾਂ ਦੀ ਵਾਕ ਬਣਤਰ ਵਿੱਚ ਦੋ ਜਾਂ ਦੋ ਤੋਂ ਵੱਧ ਸਵਾਧੀਨ ਉਪਵਾਕ ਆਉਂਦੇ ਨੇ, ਉਹ ਸੰਯੁਕਤ ਵਾਕ ਹੁੰਦੇ ਨੇ। ਸੰਯੁਕਤ ਵਾਕਾਂ ਨੂੰ ਕੌਮੇ ਨਾਲ ਜਾਂ ਫਿਰ, ਤੇ, ਅਤੇ, ਪਰ, ਪਰ ਫਿਰ ਵੀ ਆਦਿ ਯੋਜਕਾਂ ਨਾਲ ਜੋੜਿਆ ਜਾਂਦਾ ਹੈ। ਸੰਯੁਕਤ ਵਾਕਾਂ ਦੀ ਬਣਤਰ ਵਿੱਚ ਯੋਜਕ ਸ਼ੁਰੂ ਵਿੱਚ ਨਹੀਂ ਵਿਚਰਦੇ, ਸਗੋਂ ਵਿਚਕਾਰ ਵਿਚਰਦੇ ਹਨ। ਸੰਯੁਕਤ ਵਾਕਾਂ ਦੀ ਬਣਤਰ ਦਾ ਪੈਟਰਨ ਆ ਮੁੱਖ ਉਪਵਾਕ ਤੇ ਮੁੱਖ ਉਪਵਾਕ ਪਲੱਸ ਮੁੱਖ ਉਪਵਾਕ ਪਲੱਸ ਤੇ ਪਲੱਸ ਮੁੱਖ ਉਪਵਾਕ, ਮੁੱਖ ਉਪਵਾਕ ਪਲੱਸ ਪਰ ਪਲੱਸ ਮੁੱਖ ਉਪਵਾਕ। ਫਿਰ ਅੱਗੇ ਮਿਸ਼ਰਤ ਵਾਕ। ਮਿਸ਼ਰਤ ਵਾਕਾਂ ਦੇ ਵਿੱਚ ਜਦੋਂ ਇੱਕ ਸਵਾਧੀਨ ਉਪਵਾਕ ਤੇ ਇੱਕ ਤੋਂ ਵੱਧ ਪਰਾਧੀਨ ਉਪਵਾਕ ਮਿਲ ਕੇ ਇੱਕ ਨਵਾਂ ਵਾਕ ਬਣਾਉਣ। ਹੁਣ ਤੁਹਾਨੂੰ ਮਿਸ਼ਰਤ ਤੇ ਸੰਯੁਕਤ ਵਾਕਾਂ ਦੇ ਵਿੱਚ ਫਰਕ ਸਮਝਣਾ ਚਾਹੀਦਾ ਏ। ਮਿਸ਼ਰਤ ਵਾਕ ਕੀ ਹੁੰਦਾ ਹੈ, ਸੰਯੁਕਤ ਵਾਕ ਕੀ ਹੁੰਦਾ ਹੈ? ਜਿਹਦੇ ਵਿੱਚ ਮੁੱਖ ਉਪਵਾਕ ਹੁੰਦੇ ਨੇ, ਇਹਦੇ ਵਿੱਚ ਕੀ ਹੁੰਦਾ? ਸਵਾਧੀਨ ਉਪਵਾਕ ਤੇ ਇੱਕ ਤੋਂ ਵੱਧ ਪਰਾਧੀਨ ਉਪਵਾਕ ਹੁੰਦੇ ਨੇ। ਕਾਰਜ ਦੇ ਆਧਾਰ ਤੇ ਇਹਨਾਂ ਨੂੰ ਤਿੰਨ ਤਰੀਕਿਆਂ ਨਾਲ ਵੰਡ ਸਕਦੇ ਹਾਂ ਅਸੀਂ: ਬਿਆਨੀਆ, ਹੁਕਮੀ, ਪ੍ਰਸ਼ਨਵਾਚਕ। ਤਾਂ ਇਹ ਸੀਗੇ ਸਾਡੇ ਜਿਹੜੇ ਵਾਕ ਤੇ ਉਪਵਾਕ। ਇਸ ਵੀਡੀਓ ਦੇ ਵਿੱਚ ਇੰਨਾ ਹੀ, ਫਿਰ ਮਿਲਦੇ ਹਾਂ ਨੈਕਸਟ ਟੌਪਿਕ ਦੇ ਨਾਲ। ਤਾਂ ਜਿਹੜਾ ਸਾਡਾ ਪੰਜਾਬੀ ਭਾਸ਼ਾ ਤੇ ਭਾਸ਼ਾ ਵਿਗਿਆਨ ਵਾਲਾ ਟੌਪਿਕ ਆ ਸਾਡਾ, ਫੁੱਲ ਫਲੈਜ 20 ਵੀਡੀਓ ਨੇ ਜਿਹਦੀਆਂ, ਉਹ ਸਾਡਾ ਕੰਪਲੀਟ ਹੋ ਜਾਊਗਾ। ਇੱਕ ਇੱਕ ਵੀਡੀਓ ਹੋਰ ਰਹਿ ਗਈ ਤੇ ਇਸ ਤੋਂ ਬਾਅਦ ਅਸੀਂ ਇਹਨਾਂ ਸਾਰਿਆਂ ਦੀ MCQs ਕਰਾਂਗੇ। ਬਣੇ ਰਹੋ ਚੈਨਲ ਦੇ ਨਾਲ, ਸਬਸਕ੍ਰਾਈਬ ਕਰੋ ਜੇ ਅਜੇ ਤੱਕ ਨਹੀਂ ਕੀਤਾ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਤੁਸੀਂ ਦੇਖ ਸਕੋ। Okay, thanks.